ਸਤਿ ਸ਼੍ਰੀ ਅਕਾਲ ਜੀ। ਸੋ Matt Te Parda ਵੀਡੀਓ ਬਾਰੇ ਗੱਲ ਕਰਦੇ ਹਾਂ, ਜਿਵੇਂ ਕਿ ਵਿੱਕੀ ਘਰੋਂ ਭੱਜਣ ਤੋਂ ਬਾਅਦ ਕਿੱਥੇ ਜਾ ਕੇ ਲੁਕਦਾ ਏ, ਆਪਾਂ ਤੁਹਾਨੂੰ ਦੱਸਾਂਗੇ ਇਸ ਵੀਡੀਓ ਵਿੱਚ। ਵੀਡੀਓ ਨੂੰ ਪੂਰੀ ਐਂਡ ਤੱਕ ਜ਼ਰੂਰ ਦੇਖਿਓ। ਕਿ ਤੁਸੀਂ ਦੇਖਿਆ ਹੈ ਕਿ ਅਮਨ ਦੇ ਡੈਡੀ ਦੇ ਫੜੇ ਜਾਣ ਤੋਂ ਬਾਅਦ ਅਮਨ ਸੋਚ ਲੈਂਦਾ ਹੈ ਕਿ ਮੈਂ ਆਪਣੇ ਡੈਡੀ ਨੂੰ ਬਚਾਉਣਾ, ਇਸ ਕਰਕੇ ਅਮਨ ਚਲਾ ਜਾਂਦਾ ਹੈ ਥਾਣੇ, ਪਰ ਵਿੱਕੀ ਨਹੀਂ ਜਾਂਦਾ ਤੇ ਵਿੱਕੀ ਨੇ ਇਹ ਸੋਚਿਆ ਹੋਇਆ ਹੈ ਕਿ ਹੁਣ ਮੈਂ ਕਿਤੇ ਨਾ ਕਿਤੇ ਤਾਂ ਲੁਕਣਾ ਹੈ। ਉਹ ਆਪਣੇ ਲਈ ਇੱਕ ਟਿਕਾਣਾ ਸੋਚ ਲੈਂਦਾ ਹੈ ਕਿ ਮੈਂ ਕਿੱਥੇ ਜਾ ਕੇ ਲੁਕਾਂਗਾ ਜਿੱਥੇ ਉਸਨੂੰ ਪਤਾ ਹੈ ਕਿ ਉਹ ਸ਼ਾਇਦ ਮੈਨੂੰ ਰੱਖ ਵੀ ਲੈਣਗੇ। ਸੋ ਤੁਹਾਨੂੰ ਪਤਾ ਹੀ ਆ ਕਿ ਜਿਵੇਂ ਵਿੱਕੀ ਦਾ ਇੱਕੋ ਹੀ ਟਿਕਾਣਾ ਹੈ ਜਿੱਥੇ ਉਸਨੂੰ ਪਤਾ ਹੈ ਕਿ ਮੈਨੂੰ ਉਹਨਾਂ ਨੇ ਹੀ ਸਾਂਭਣਾ ਹੈ ਜੇਕਰ ਮੇਰੇ 'ਤੇ ਮੁਸੀਬਤ ਪਈ। ਸੋ ਵਿੱਕੀ ਚਲਾ ਜਾਂਦਾ ਹੈ ਆਪਣੇ ਮਾਮਾ ਜੀ ਦੇ ਘਰ ਅਤੇ ਉੱਥੇ ਜਾ ਕੇ ਉਹਨਾਂ ਨੂੰ ਝੂਠ ਸੱਚ ਬੋਲ ਦਿੰਦਾ ਹੈ ਕਿ ਮੈਂ ਕੁਛ ਕੀਤਾ ਵੀ ਨਹੀਂ, ਪਰ ਝੂਠੇ ਵਿੱਚ ਹੀ ਮੇਰਾ ਨਾਂ ਲੱਗ ਰਿਹਾ ਹੈ ਅਤੇ ਮੈਨੂੰ ਪੁਲਿਸ ਵਾਲੇ ਲੱਭ ਰਹੇ ਨੇ, ਇਸ ਕਰਕੇ ਤੁਹਾਨੂੰ ਤੁਹਾਡੇ ਇੱਥੇ ਰਹਿਣਾ ਚਾਹੁੰਦਾ ਹੈ। ਸੋ ਵਿੱਕੀ ਦਾ ਮਾਮਾ ਇਸ ਗੱਲ ਤੋਂ ਬਹੁਤ ਨਾਰਾਜ਼ ਹੁੰਦਾ ਹੈ ਅਤੇ ਉਹ ਇਹ ਕਹਿੰਦਾ ਹੈ ਕਿ ਪਹਿਲਾਂ ਵੀ ਤੇਰੇ ਕਰਕੇ ਸਾਡੀ ਬਦਨਾਮੀ ਹੋਈ ਸੀ ਅਤੇ ਸਾਡੇ 'ਤੇ ਮੁਸੀਬਤ ਆਈ ਸੀ, ਅਸੀਂ ਤੈਨੂੰ ਇੱਦਾਂ ਨਹੀਂ ਰੱਖ ਸਕਦੇ, ਸਾਨੂੰ ਪਤਾ ਨਹੀਂ ਤੂੰ ਕੀ ਕੰਮ ਕਰਕੇ ਆਇਆ ਹੋਏਗਾ। ਪਰ ਵਿੱਕੀ ਇਹੋ ਜਿਹੇ ਝੂਠ ਬੋਲਦਾ ਹੈ ਕਿ ਉਹਨਾਂ ਨੂੰ ਪਿੱਛੇ ਲਾ ਲੈਂਦਾ ਹੈ। ਸੋ ਉਸਦਾ ਮਾਮਾ ਸੋਚਦਾ ਹੈ ਕਿ ਫਿਰ ਵੀ ਮੇਰਾ ਭਣੇਵਾਂ ਹੈ ਅਤੇ ਮੈਂ ਇਸਨੂੰ ਇੱਥੇ ਰੱਖ ਹੀ ਲੈਂਦਾ ਹੈ। ਸੋ ਪਹਿਲਾਂ ਤਾਂ ਉਸਦੀ ਮਾਮੀ ਨਹੀਂ ਮੰਨਦੀ, ਉਹ ਸੋਚਦੀ ਆ ਕਿ ਪਹਿਲਾਂ ਇਸਨੇ ਮੇਰੇ ਪੈਸੇ ਮਾਰੇ ਸੀ ਅਤੇ ਹੁਣ ਫੇਰ ਆ ਗਿਆ। ਪਰ ਵਿੱਕੀ ਉਸਨੂੰ ਪੈਸੇ ਦੇ ਦਿੰਦਾ ਹੈ। ਜਦ ਉਹ ਉਸਨੂੰ ਜ਼ਿਆਦਾ ਪੈਸੇ ਦਿੰਦਾ ਹੈ ਤਾਂ ਉਹ ਲਾਲਚ ਵਿੱਚ ਆ ਜਾਂਦੀ ਆ ਅਤੇ ਇਹ ਕਹਿ ਦਿੰਦੀ ਆ ਕਿ ਚੱਲ ਕੋਈ ਨਾ, ਤੂੰ ਸਾਡੇ ਕੋਲ ਜਿੰਨੇ ਦਿਨ ਰਹਿਣਾ ਰਹਿ ਲੈ, ਅਸੀਂ ਕਿਸੇ ਨੂੰ ਨਹੀਂ ਦੱਸਦੇ। ਸੋ ਵਿੱਕੀ ਹੁਣ ਉੱਥੇ ਰਹਿਣ ਲੱਗ ਜਾਂਦਾ ਏ ਅਤੇ ਪਰ ਉਸਦੀ ਮਾਮੀ ਦਾ ਵੀ ਤੁਹਾਨੂੰ ਪਤਾ ਹੈ ਕਿ ਜਿਵੇਂ ਉਹ ਜੋ ਵੀ ਗੱਲ ਮੂੰਹ ਵਿੱਚ ਆਉਂਦੀ ਆ ਦੱਸ ਦਿੰਦੀ ਆ। ਸੋ ਉਸਦੇ ਵੀ ਦਿਲ ਵਿੱਚ ਜ਼ਿਆਦਾ ਚਿਰ ਕੋਈ ਗੱਲ ਨਹੀਂ ਟਿਕਦੀ, ਪਰ ਫਿਲਹਾਲ ਤਾਂ ਉਹ ਅਜੇ ਚੁੱਪ ਆ, ਪਰ ਉਸਦੇ ਜੋ ਵੀ ਗੱਲਾਂ ਇਹ ਸਾਰੀਆਂ ਸੰਦੀਪ ਨੂੰ ਉਸੇ ਫੋਨ ਕਰਕੇ ਦੱਸ ਦਿੰਦੀ ਆ। ਪਰ ਸੰਦੀਪ ਵੀ ਇਹ ਪਰਖਣ ਲਈ ਫੇਰ ਫੋਨ ਲਾਉਂਦੀ ਆ ਆਪਣੀ ਮਾਮੀ ਨੂੰ ਤੇ ਪੁੱਛਦੀ ਆ ਕਿ ਵਿੱਕੀ ਇੱਥੇ ਤਾਂ ਨਹੀਂ ਆਇਆ। ਉਸ ਟਾਈਮ ਤਾਂ ਉਹ ਕਹਿ ਦਿੰਦੀ ਆ ਕਿ ਵਿੱਕੀ ਨਹੀਂ ਆਇਆ, ਕਿਉਂਕਿ ਵਿੱਕੀ ਨੂੰ ਪੁਲਿਸ ਲੱਭਦੀ ਪ੍ਰੀਤ ਸੰਦੀਪ ਕੇ ਘਰ ਪਹੁੰਚ ਜਾਂਦੀ ਆ ਅਤੇ ਸੰਦੀਪ ਅਤੇ ਪ੍ਰੀਤ ਬਹੁਤ ਜ਼ਿਆਦਾ ਹੈਰਾਨ ਵੀ ਹੁੰਦੀਆਂ ਨੇ ਕਿ ਵਿੱਕੀ ਹੁਣ ਕਿੱਦਾਂ ਦੇ ਕੰਮ ਕਰਨ ਲੱਗ ਗਿਆ। ਅਤੇ ਉੱਥੇ ਹੀ ਵਿੱਕੀ ਦੀ ਮੰਮੀ ਪਰਦੇ ਵੀ ਪਾਉਣ ਦੀ ਕੋਸ਼ਿਸ਼ ਕਰਦੀ ਆ, ਪਰ ਇਹ ਗੱਲ ਸੁਣ ਕੇ ਪ੍ਰੀਤ ਨੂੰ ਬਹੁਤ ਦੁੱਖ ਹੁੰਦਾ ਹੈ ਕਿ ਮੇਰੇ ਨਾਲ ਬਹੁਤ ਵੱਡਾ ਧੋਖਾ ਹੋਇਆ ਜਿਹੜਾ ਮੈਂ ਇਸ ਦੇ ਨਾਲ ਭੱਜ ਕੇ ਘਰੋਂ ਆ ਗਈ। ਅਤੇ ਉੱਥੇ ਹੀ ਪ੍ਰੀਤ ਬਹੁਤ ਰੋਂਦੀ ਆ ਅਤੇ ਸੰਦੀਪ ਉਸਨੂੰ ਚੁੱਪ ਕਰਾਉਂਦੀ ਹੋਈ ਕਹਿੰਦੀ ਆ ਕਿ ਜਿਹੜਾ ਗਲਤੀ ਕਰੂਗਾ ਹੁਣ ਉਸਨੂੰ ਭਰਨੀ ਤਾਂ ਪਵੇਗੀ। ਸੋ ਇਹ ਸਾਰੀਆਂ ਗੱਲਾਂ ਪ੍ਰੀਤ ਸੰਦੀਪ ਕਵਲ ਨੂੰ ਫੋਨ 'ਤੇ ਦੱਸ ਦਿੰਦੀ ਆ ਅਤੇ ਕਵਲ ਵੀ ਹੈਰਾਨ ਹੁੰਦਾ ਹੈ ਕਿ ਇਹਨੇ ਤਾਂ ਬਹੁਤ ਵੱਡਾ ਜ਼ਿਆਦਾ ਕੰਮ ਗਲਤ ਕਰ ਦਿੱਤਾ, ਹੁਣ ਇਹ ਤਾਂ ਕਦੀ ਵੀ ਨਹੀਂ ਛੁੱਟਣ ਵਾਲਾ। ਸੋ ਇਹ ਸਾਰੀਆਂ ਗੱਲਾਂ ਹੁੰਦੀਆਂ ਨੇ, ਪਰ ਵਿੱਕੀ ਉੱਧਰ ਆਪਣੇ ਮਾਮਾ ਮਾਮੀ ਦੇ ਘਰ ਚੁੱਪ ਕਰਕੇ ਲੁੱਕ ਕੇ ਰਹਿ ਰਿਹਾ ਹੈ, ਕਿਉਂਕਿ ਉਸਨੇ ਪੈਸਿਆਂ ਦਾ ਲਾਲਚ ਦਿੱਤਾ, ਜਿਸ ਕਰਕੇ ਉਸਦੀ ਮਾਮੀ ਹੁਣ ਫਿਲਹਾਲ ਚੁੱਪ ਏ। ਉਸਦਾ ਮਾਮਾ ਇਹ ਗੱਲ ਵਿੱਚ ਐਗਰੀ ਨਹੀਂ ਹੁੰਦਾ, ਪਰ ਉਸਦੀ ਮਾਮੀ ਜਲਦੀ ਹੀ ਮੰਨ ਜਾਂਦੀ ਆ। ਸੋ ਤੁਹਾਨੂੰ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਕਰਿਓ ਅਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ।